ਦੀਨਾਨਗਰ ਦੇ ਦੌਰਾਨੰਗਲ ਪੁਲਿਸ ਵੱਲੋਂ ਹੈਰੋਇਨ ਦੇ ਕੇਸ ਵਿੱਚ ਗੁਰਦਾਸਪੁਰ ਜੇਲ੍ਹ ਵਿੱਚ ਭੇਜੀ ਆਰੋਪੀ ਦੀ ਮੌਤ ਹੋ ਗਈ ਹੈ। ਦਰਅਸਲ ਤਿੰਨ ਦਿਨ ਪਹਿਲਾਂ ਹੀ ਇਸ ਔਰਤ ਨੂੰ ਅਠਾਰਾਂ ਗ੍ਰਾਮ ਹੈਰੋਇਨ ਬਰਾਮਦ ਹੋਣ ਦੇ ਆਰੋਪ ਵਿੱਚ ਪੁਲਿਸ ਨੇ ਕਾਬੂ ਕੀਤਾ ਸੀ। ਪੁਲਿਸ ਨੇ ਇੱਕ ਦਿਨ ਦੇ ਰਿਮਾਂਡ ਤੋਂ ਬਾਅਦ ਅਦਾਲਤ ਦੇ ਹੁਕਮਾਂ ਤੇ ਔਰਤ ਨੂੰ ਜੇਲ੍ਹ ਭੇਜ ਦਿੱਤਾ ਸੀ। ਮ੍ਰਿਤਕ ਗੀਤਾ ਦੀ ਲੜਕੀ ਨੇ ਆਰੋਪ ਲਗਾਇਆ ਹੈ ਕਿ ਉਸ ਦੀ ਮਾਂ ਨਾਲ ਪੁਲਿਸ ਨੇ ਬੇਰਹਿਮੀ ਨਾਲ ਕੁੱਟਮਾਰ ਕੀਤੀ ਸੀ, ਜਿਸ ਦੇ ਚੱਲਦੇ ਹੀ ਉਸ ਦੀ ਮੌਤ ਹੋ ਗਈ ਹੈ।
ਪਤਾ ਨਹੀਂ ਇਹ ਆਏ ਆ ਕਿ ਮਤਲਬ ਕਿ ਰਾਤ ਇਹਨਾਂ ਨੇ ਆਣ ਕੇ ਮਾਰ ਕੁੱਟ ਕੀਤੀ ਆ ਇਹਨਾਂ ਨੇ, ਪੁਲਿਸ ਵਾਲਿਆਂ ਨੇ, ਤੇ ਘਰੋਂ ਲੈ ਗਏ ਆ। ਤੇ ਜਦੋਂ ਮਤਲਬ ਕਿ ਉੱਥੇ ਗਏ ਆ ਤੇ ਉੱਥੋਂ ਆਣ ਕੇ ਜਦੋਂ ਸਵੇਰੇ ਅਸੀਂ ਗਏ ਆ ਤਾਂ ਬਾਵੀ ਆ ਮਤਲਬ ਕਿ ਹੋਸ਼ ਇਹਨਾਂ ਨੂੰ ਹੈਨੀ ਸੀ, ਬੇਹੋਸ਼ ਸੀ ਜਦੋਂ ਮੈਂ ਗਈ ਆ ਉੱਥੇ। ਤੇ ਇਹਨਾਂ ਨੂੰ ਮੈਂ ਕਿਹਾ, ਮੰਮੀ ਕੀ ਗੱਲ ਆ? ਇਹਨਾਂ ਕੋਲ ਬੋਲਣ ਦੀ ਹਾਲਤ ਵਿੱਚ ਹੈ ਨਹੀਂ। ਮੈਂ ਠਾਂਦਾ ਤੇ ਪੈੜੀ ਪੂੜੀ ਪਈ ਕਿ ਇਹਨਾਂ ਨੂੰ ਅਸੀਂ ਹਸਪਤਾਲ ਦਾਖਲ ਕਰਵਾ ਦਿੰਦੇ ਆ ਤੇ ਅਸੀਂ ਮਤਲਬ ਕਿ ਤੁਸੀਂ ਬਾਅਦ 'ਚ ਪੇਸ਼ ਕਰਾ ਦਾਂਗੇ ਅਸੀਂ ਇਹਨਾਂ ਨੂੰ। ਤੇ ਕਹਿੰਦੇ ਨਾ, ਅਸੀਂ ਇਹਨਾਂ ਨੂੰ ਮਤਲਬ ਕਿ ਥਾਣੇ ਉੱਥੇ ਘੱਲਣਾ ਆ, ਜੇਲ੍ਹ 'ਚ ਘੱਲਣਾ ਆ, ਜੇਲੇ ਹੀ ਘੱਲਣਾ, ਅਸੀਂ ਉੱਥੇ ਨਹੀਂ ਘੱਲਣਾ।
ਨੀਲ ਨੂਲ ਪਏ ਦੇ ਸਰੀਰ ਤੇ।
ਨੀਲ ਉਹਦਾ ਰਾਤ ਕੁੱਟਿਆ ਇਹਨਾਂ ਨੇ, ਰਾਤ ਲੈ ਗਏ ਆ ਇਹ, ਰਾਤ ਕੁੱਟਿਆ ਇਹਨਾਂ ਨੇ।
ਉਧਰ ਸਿਵਲ ਹਸਪਤਾਲ ਗੁਰਦਾਸਪੁਰ ਦੇ ਡਾਕਟਰਾਂ ਮੁਤਾਬਕ ਮ੍ਰਿਤਕ ਗੀਤਾ ਨੂੰ ਜਦੋਂ ਹਸਪਤਾਲ ਲਿਆਂਦਾ ਗਿਆ ਸੀ ਤਾਂ ਉਸ ਨੂੰ ਸਾਹ ਲੈਣ ਵਿੱਚ ਕਾਫੀ ਮੁਸ਼ਕਲ ਆ ਰਹੀ ਸੀ, ਜਿਸ ਦਾ ਇਲਾਜ ਕੀਤਾ ਜਾ ਰਿਹਾ ਸੀ, ਪਰ ਇਲਾਜ ਦੇ ਦੌਰਾਨ ਹੀ ਉਸ ਦੀ ਮੌਤ ਹੋ ਗਈ। ਉਹਨਾਂ ਕਿਹਾ ਕਿ ਮੌਤ ਦੇ ਅਸਲ ਕਾਰਨਾਂ ਦਾ ਪਤਾ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਚੱਲੇਗਾ।
ਅੱਜ ਇਹ ਕੇਸ ਜਿਹੜਾ ਅ, ਗੀਤਾ ਵਾਈਫ ਆਫ ਕੇਵਲ ਕ੍ਰਿਸ਼ਨ, ਸੈਂਟਰ ਜੇਲ੍ਹ ਗੁਰਦਾਸਪੁਰ ਤੋਂ ਆਈ ਸੀ with the history of breathlessness, ਸਾਹ ਚੜ੍ਹਦਾ ਸੀ। ਉਹਦਾ ਆਪਾਂ ਇੱਥੇ ਐਡਮਿਟ ਕੀਤਾ, ਉਹਦੇ ਟੈਸਟ ਵਗੈਰਾ ਕੀਤੇ, ਉਹਦੇ ਵਿੱਚ ਕਾਰਡਿਕ ਚੇਂਜਸ ਸੀ ਤੇ ਇਨ ਦੀ ਮੀਨ ਟਾਈਮ ਉਹਨੂੰ ਕਾਰਡਿਕ ਸਡਨ ਕਾਰਡਿਕ ਅਰੈਸਟ ਹੋ ਗਿਆ, ਜਿਸ ਕਰਕੇ ਉਹਦੀ ਮੌਤ ਹੋ ਗਈ। ਸਡਨ ਕਾਰਡਿਕ ਅਰੈਸਟ ਹੋਣ ਕਰਕੇ ਬਾਕੀ ਦੇ ਪੋਸਟਮਾਰਟਮ ਤੋਂ ਪਤਾ ਲੱਗੇਗਾ। ਨਹੀਂ, ਹੋਰ ਸੱਟਾਂ ਸੁੱਟਾਂ ਤਾਂ ਕੋਈ ਨਹੀਂ ਸੀ, ਸੱਟਾਂ ਦਾ ਕੋਈ ਨਿਸ਼ਾਨ ਨਹੀਂ ਸੀ।
ਫਿਲਹਾਲ ਗੀਤਾ ਦੀ ਅਚਾਨਕ ਹੋਈ ਮੌਤ ਦੇ ਚੱਲਦੇ ਪੁਲਿਸ ਸਵਾਲਾਂ ਦੇ ਘੇਰੇ ਵਿੱਚ ਘਿਰ ਚੁੱਕੀ ਹੈ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਗ੍ਰਿਫਤਾਰੀ ਤੋਂ ਬਾਅਦ ਗੀਤਾ ਨੂੰ ਮੀਡੀਆ ਦੇ ਸਾਹਮਣੇ ਨਾ ਲਿਆਉਣਾ ਵੀ ਕਈ ਸਵਾਲ ਖੜੇ ਕਰਦਾ ਹੈ। ਦੀਨਾਨਗਰ ਤੋਂ ਦੀਪਕ ਕੁਮਾਰ, Khabar Har Pal India ਲਈ।
ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ ਨੜਿਨਵੇਂ ਅਠਾਸੀ ਪੈਂਹਠ ਪੰਤਾਲੀ ਸਰਤਾਲੀ ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback at the rate Khabar Har Pal India dot com.